ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। manrajsidhuvlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਸਵੇਰ ਦਾ ਟਾਈਮ ਹੈ ਔਰ ਸਭ ਨੂੰ ਗੁੱਡ ਮਾਰਨਿੰਗ। ਆਸ਼ਾ ਕਰਦੀ ਹਾਂ ਤੁਸੀਂ ਪੂਰਾ ਵਲੌਗ ਜ਼ਰੂਰ ਦੇਖੋਗੇ, ਦੇਖਣ ਤੋਂ ਬਾਅਦ ਲਾਈਕ ਕਰੋਗੇ, ਕਮੈਂਟ ਕਰਕੇ ਦੱਸੋਗੇ ਜੀ ਕਿਹੋ ਜਿਹਾ ਲੱਗਿਆ ਵਲੌਗ। ਤੇ ਹਾਂਜੀ, ਜੋ ਪਿਆਰੇ ਪਿਆਰੇ ਕਮੈਂਟ ਕਰਦੇ ਆ, ਤੁਹਾਡਾ ਬਹੁਤ ਬਹੁਤ thank you ਜੀ। ਲਓ ਜੀ, ਆਪਾਂ ਸਵੇਰੇ ਸਵੇਰੇ ਛਿੱਟੀਆਂ ਲਿਆਉਣ ਦਾ ਕੰਮ ਕਰਨਾ ਸ਼ੁਰੂ ਕਰਤਾ ਸੀਗਾ। ਕੁਛ ਕੰਮ ਕਾਜ ਕਰ ਲਏ ਸੀਗੇ। ਮੈਂ ਲਿਆ ਰਹੀ ਸੀ ਛਿੱਟੀਆਂ ਤੇ ਮੰਮੀ ਵੀ ਇੱਧਰ ਉੱਠ ਕੇ ਆ ਗਏ ਸੀ। ਮੰਮੀ ਥੋੜ੍ਹਾ ਲੇਟ ਹੀ ਉੱਠਦੇ ਹੁੰਦੇ ਆ ਕਿਉਂਕਿ ਗੋਡੇ ਦੁਖਦੇ ਆ। ਮੰਮੀ ਕਹਿੰਦੇ ਚਲੋ ਪਾਣੀ ਗਰਮ ਮੈਂ ਕਰ ਦਿੰਦੀ ਆ, ਵੀ ਤੁਸੀਂ ਛਿੱਟੀਆਂ ਲੈ ਆਓ, ਕਿਉਂਕਿ ਮੰਮੀ ਨੂੰ ਉੱਧਰ ਤੁਰਨਾ ਫਿਰਨਾ ਜ਼ਿਆਦਾ ਔਖਾ, ਯਾਨੀ ਤੋਰੇ ਫੇਰੇ ਦਾ ਕੰਮ ਜ਼ਿਆਦਾ ਹੁੰਦਾ ਨੀਗਾ। ਤੇ ਇਸ ਕਰਕੇ ਮੰਮੀ ਕੁਰਸੀ ਡਾਹ ਕੇ ਬਹਿ ਗਏ ਸੀਗੇ ਤੇ ਕਹਿੰਦੇ ਮੈਂ ਪਾਣੀ ਗਰਮ ਕਰ ਦਿੰਦੀ, ਤੇ ਮੈਂ ਲਿਆ ਰਹੀ ਸੀਗੀ ਛਿੱਟੀਆਂ। ਤੇ ਹਾਂਜੀ, ਰਾਜ ਭਾਈ ਜੋ ਕਿ MP ਤੋਂ ਹੈਗੇ, ਬਹੁਤ ਹੀ ਪਿਆਰਾ ਜਿਹਾ ਕਮੈਂਟ ਕਰਦੇ, ਬਹੁਤ ਰਿਸਪੈਕਟ ਕਰਦੇ ਆ। ਤੇ ਬਾਕੀ ਵੀ ਜੋ ਸੋਹਣੇ ਸੋਹਣੇ ਕਮੈਂਟ ਕਰਦੇ, ਤੁਹਾਡਾ ਬਹੁਤ ਬਹੁਤ thank you. Special vlog ਬਣਾਵਾਂਗੇ ਜੀ, ਤੁਹਾਡੇ ਨੇਮ ਰਿਵੀਲ ਕਰਾਂਗੇ ਜੋ ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ। ਤੇ ਐਵੇਂ ਹੀ ਆਪਣਾ ਪਿਆਰ ਜਿਹੜਾ ਸਾਡੇ ਨਾਲ ਬਣਾਈ ਰੱਖਿਓ ਜੀ, ਵਲੌਗ ਸਾਰਾ ਜ਼ਰੂਰ ਦੇਖਿਆ ਕਰੋ। ਤੇ ਲਓ ਜੀ, ਛਿੱਟੀਆਂ ਲਾਉਣ ਤੋਂ ਬਾਅਦ ਮੈਂ ਇੱਧਰ ਲੱਗ ਗਈ ਸੀਗੀ ਝਾੜੂ ਕੱਢਣ ਵਾਸਤੇ। ਹੁਣ ਮੈਨੂੰ ਇੱਥੇ ਬਹੁਤ ਸੌਖਾ ਹੋ ਗਿਆ ਹੈ ਨਾ। ਡੈਡੀ ਜੀ ਨੇ ਸੋਚਿਆ ਵੀ ਮੇਰੀ ਨੂੰਹ ਔਖੀ ਹੁੰਦੀ ਹੈ ਨਾ, ਕਿਉਂਕਿ ਸਾਡੀ ਫੈਮਿਲੀ ਬਹੁਤ ਵਧੀਆ, ਬਹੁਤ ਨਾਈਸ ਹੈ। ਤੇ ਇੱਥੇ ਨਾ ਟੁੱਟ ਭੱਜ ਜੀ ਬਹੁਤ ਸੀਗੀ। ਤੇ ਜਿਵੇਂ ਹੁਣ ਰਾਜਵਿੰਦਰ ਦੀ ਤਬੀਅਤ ਠੀਕ ਨਹੀਂ ਚੱਲ ਰਹੀ, ਮੈਂ ਉਹਨਾਂ ਨੂੰ ਕਿੱਦਣ ਦੀ ਕਹਿ ਰਹੀ ਸੀਗੀ ਪਲੀਜ਼ ਇਹਨੂੰ ਸਹੀ ਕਰਾ ਦਿਓ, ਕਿਉਂਕਿ ਹੁਣ ਹਨੇਰੀਆਂ ਦਾ ਮੌਸਮ ਚੱਲ ਪੈਣਾ ਤੇ ਫਿਰ ਮੈਨੂੰ ਇੱਥੋਂ ਬਹੁਤ ਔਖਾ ਹੁੰਦਾ ਨਾ ਧੋਣ ਦੇ ਵਿੱਚ ਵੀ, ਜਿਵੇਂ ਡੇਢ ਦੋ ਘੰਟਾ ਲੱਗ ਜਾਂਦਾ ਹੈ ਕਿਉਂਕਿ ਟੁੱਟੀ ਹੋਣ ਕਰਕੇ। ਤੇ ਝਾੜੂ ਵੀ ਕੱਢਣਾ ਤੇ ਬੜਾ ਔਖਾ ਨਿਕਲਦਾ ਸੀਗਾ। ਤੇ ਇਸ ਕਰਕੇ ਚਲੋ ਡੈਡੀ ਜੀ ਨੇ ਸੁਣੀ ਗੱਲ ਤੇ ਰਿਪੇਅਰਿੰਗ ਕਰਾਤੀ। 2-3 ਦਿਨ ਲੱਗੇ ਹੈ ਨਾ ਫਰਸ਼ ਦੀ ਰਿਪੇਅਰਿੰਗ ਕਰਾਉਣ ਵਾਸਤੇ, ਤੇ ਹੁਣ ਝਾੜੂ ਸੌਖਾ ਨਿਕਲ ਜਾਂਦਾ, ਹੁਣ ਇੱਕ ਸਾਲ ਪੂਰਾ ਵਧੀਆ ਟੱਪ ਜੂਗਾ। ਤੇ ਹਾਂਜੀ, ਉਸ ਤੋਂ ਬਾਅਦ ਆਪਾਂ ਝਾੜੂ ਕੱਢਣ ਤੋਂ ਬਾਅਦ ਬਾਹਰਲੇ ਵਿਹੜੇ ਦੀ ਵੀ ਸਫਾਈ ਕਰ ਆਈ ਸੀਗੀ। ਉਧਰ ਮੈਂ ਕੈਮਰਾ ਔਨ ਨਹੀਂ ਕੀਤਾ ਸੀਗਾ, ਤੇ ਕਿਉਂਕਿ ਹੁਣ ਤਾਂ ਟਾਈਮ ਨਾਲ ਛੇਤੀ ਹੋ ਜਾਂਦਾ ਕੰਮ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਗਏ ਸੀਗੇ ਕਿਚਨ ਦੇ ਕੰਮ ਕਾਜ ਕਰਨ। ਤੇ ਕੁਛ ਤਾਂ ਮੈਂ ਪਹਿਲਾਂ ਹੀ ਕਰ ਗਈ ਸੀਗੀ, ਜਿਵੇਂ ਮੱਖਣੀ ਵਗੈਰਾ ਕੱਢਣਾ ਹੀ ਆ, ਲੱਸੀ ਵਗੈਰਾ ਪੁਣ ਕੇ ਰੱਖਣੀ ਆ ਹੈ ਨਾ, ਉਹ ਕੰਮ ਕਾਜ ਕਰ ਗਈ ਸੀਗੀ। ਤੇ ਦੂਜੀ ਵਾਰ ਦੀ ਚਾਹ ਬਣਾਈ ਸੀਗੀ, ਇਸ ਕਰਕੇ ਕੁਛ ਭਾਂਡੇ ਰਹਿੰਦੇ ਸੀਗੇ। ਪਹਿਲਾਂ ਮੈਂ ਕਿਹਾ ਆਟਾ ਗੁੰਨ ਕੇ ਰੱਖਦਾ, ਕਿਉਂਕਿ ਆਟਾ ਆਪਾਂ ਨਾ ਅੱਧਾ ਅੱਧਾ ਕੁ ਘੰਟਾ ਪਹਿਲਾਂ ਗੁੰਨ ਕੇ ਰੱਖ ਦਈਏ, ਫਿਰ ਵਧੀਆ ਹੋ ਜਾਂਦਾ ਫੁਲਕਾ ਬਣਾਉਣ ਤੱਕ। ਇਸ ਕਰਕੇ ਮੈਂ ਗਿੱਲਾ ਪੋਣਾ ਦੇ ਕੇ ਢੱਕ ਕੇ ਰੱਖਤਾ ਸੀਗਾ। ਤੇ ਇੱਥੇ ਹੁਣ ਚਾਰ ਕੁ ਭਾਂਡੇ ਸੀ, ਇਹ ਸਾਫ਼ ਕਰ ਰਹੀ ਸੀਗੀ। ਤੇ ਇਹ ਜਿਹੜੀ ਛਾਣਨੀ ਆ, ਇਹ ਸੀਗੀ ਪਨੀਰ ਵਾਲੀ ਹੈ ਨਾ। ਪਨੀਰ ਮੈਂ ਸਵੇਰੇ ਹੀ ਬਣਾ ਕੇ ਰੱਖ ਦਿੰਦੀ ਹੁੰਦੀ ਆ, ਬਟ ਉਹਨੂੰ ਸੰਭਾਲਣਾ ਕਰਨ ਦਾ ਕੰਮ ਜਿਹੜਾ ਮਨਵੀਰ ਦਾ ਹੁੰਦਾ। ਜਦੋਂ ਮਨਵੀਰ ਫਿਰ ਕੌਫੀ ਬਣਾਉਂਦਾ ਆਪਦੀ, ਉਦੋਂ ਫਿਰ ਉਹ 'ਤੇ ਜਿਵੇਂ ਕੋਈ ਦਾਬ ਦੇ ਕੇ ਰੱਖਣਾ ਨਾ ਪਨੀਰ ਦੇ, ਜੇ ਕੋਈ ਪੀਸ ਬਣਾਉਣੇ ਆ, ਤੇ ਫਿਰ ਆਪੇ ਹੀ ਕਰ ਲੈਂਦਾ ਹੁੰਦਾ, ਕਿਉਂਕਿ ਜਿੰਮ ਜਾਂਦਾ ਆ, ਇਸ ਕਰਕੇ ਪਨੀਰ ਖਾਂਦਾ ਹੀ ਖਾਂਦਾ ਆ। ਤੇ ਜਦੋਂ ਸਾਡਾ ਕਦੇ ਮਨ ਹੁੰਦਾ ਆ ਵੀ ਅਸੀਂ ਵੀ ਪਨੀਰ ਵਾਲੀ ਸਬਜ਼ੀ ਬਣਾਉਣੀ ਆ, ਤਾਂ ਫਿਰ ਅਸੀਂ ਜ਼ਿਆਦਾ ਬਣਾ ਲੈਂਦੇ ਹੁੰਦੇ ਆ, ਕਿਉਂਕਿ ਡੇਲੀ ਡੇਲੀ ਤਾਂ ਇੰਨੀ ਹੈਵੀ ਚੀਜ਼ ਆਪਣੇ ਤੋਂ ਖਾਧੀ ਨਹੀਂ ਜਾਂਦੀ ਗੀ ਨਾ।
ਚਲੋ ਬੱਚਾ ਤਾਂ ਵੀ ਇੰਨਾ ਹੁੰਦਾ ਵੀ ਯੰਗ ਏਜ 'ਚ ਹੈ, ਬੱਚੇ ਨੂੰ ਪਚ ਵੀ ਜਾਂਦੀ ਹੈ। ਬਾਕੀ ਜਿੰਮ ਵਗੈਰਾ ਜਾਂਦਾ ਤੇ ਇਹ ਖਾਂਦਾ ਹੀ ਖਾਂਦਾ ਆ, ਕਿਉਂਕਿ ਹੁਣ ਗਰਮੀ ਆ ਗਈ ਤਾਂ ਫਿਰ ਐਗ ਵਗੈਰਾ ਜ਼ਿਆਦਾ ਨਹੀਂ ਵਰਤਦੇ ਗੇ, ਤੇ ਇਸ ਕਰਕੇ ਮੈਂ ਪਨੀਰ ਡੇਲੀ ਬਣਾ ਦਿੰਦੀ ਹੁੰਦੀ ਆ। ਇਹ ਬਣਾ ਕੇ ਆਪੇ ਖਾ ਲੈਂਦਾ, ਜਿਵੇਂ ਕੁਛ ਵੀ ਬਣਾਉਣਾ, ਭੁਰਜੀ ਬਣਾਉਣੀ ਆ ਜਾਂ ਪਨੀਰ ਦੀ ਕੋਈ ਨਿਊ ਰੈਸਪੀ ਬਣਾਉਣੀ ਆ, ਆਪੇ ਬਣਾ ਕੇ ਖਾ ਲੈਂਦਾ ਆ। ਤੇ ਬੱਚੇ ਪਲ ਜਾਣ ਤਾਂ ਫਿਰ ਇੰਨਾ ਕੁ ਚਲੋ ਮੌਜ ਹੋ ਜਾਂਦੀ ਹੈ। ਮੇਰੀ ਵੀ ਹੈਲਪ ਕਰਾ ਦਿੰਦਾ ਹੁੰਦਾ ਕਿਸੇ ਨਾ ਕਿਸੇ ਕੰਮ ਦੇ ਵਿੱਚ। ਤੇ ਇੱਧਰ ਮੈਂ ਹੁਣ ਬਸ ਆਹ ਚਾਰ ਕੁ ਭਾਂਡੇ ਸੀਗੇ, ਇਹ ਸਾਫ਼ ਕਰ ਰਹੀ ਸੀ, ਕਿਉਂਕਿ ਦੂਜੀ ਵਾਰ ਦੀ ਚਾਹ ਬਣਦੀ ਬਣਦੀ ਆ ਸਾਡੇ, ਤੇ ਮੰਮੀ ਜੀ ਡੈਡੀ ਜੀ ਪੀਂਦੇ ਪੀਂਦੇ ਆ, ਤਾਂ ਉਹਨਾਂ ਵਾਸਤੇ ਮੈਂ ਬਣਾਈ ਸੀਗੀ। ਮੈਂ ਤਾਂ ਜਿਵੇਂ ਹੁਣ ਡੇਲੀ ਰੂਟੀਨ 'ਚ ਆਪਦੇ ਵੀ ਇੱਕ ਐਪਲ ਜ਼ਰੂਰ ਖਾਂਦੀ ਹੁੰਦੀ ਆ, ਵੀ ਵੀਕਨੈਸ ਜਿਹੜੀ ਆ ਖਤਮ ਹੋ ਜਾਵੇ। ਉਸ ਤੋਂ ਬਾਅਦ ਆਪਾਂ ਬਣਾਉਣ ਲੱਗੇ ਸੀਗੇ ਫੁਲਕਾ। ਤੇ ਹੁਣ ਜਿਵੇਂ ਮੌਸਮ ਜਿਹਾ ਬਦਲ ਰਿਹਾ ਨਾ, ਹੁਣ ਕੀੜੀਆਂ ਦਾ ਬੜਾ, ਮੱਖੀਆਂ ਦਾ, ਕੀੜੀਆਂ ਦਾ ਮੌਸਮ ਜਿਹਾ ਬੜਾ ਆ ਗਿਆ ਆ। ਆਹ ਜਿਹੜਾ ਆਪਾਂ ਵੀ ਮੈਟ ਵਿਛਾਉਂਦੇ ਹੁੰਦੇ, ਜਿੱਦਾਂ ਫੁਲਕਾ ਬਣਾਉਂਦੇ ਆ ਨਾ, ਤੇ ਇਸ 'ਤੇ ਬੜੀਆਂ ਕੀੜੀਆਂ ਲੱਗ ਜਾਂਦੀਆਂ ਹੁਣ, ਕਿਉਂਕਿ ਕਿਤੇ ਨਾ ਕਿਤੇ ਕੋਈ ਘਿਓ ਦਾ ਛਿੱਟਾ ਪੈ ਹੀ ਜਾਂਦਾ ਜਦੋਂ ਆਪਾਂ ਫੁਲਕਾ ਚੋਪੜੀ ਦਾ, ਤੇ ਉਸ ਦੇ ਨਾਲ ਕੀੜੀਆਂ ਜਿਹੀਆਂ ਬੜੀਆਂ ਆ ਜਾਂਦੀਆਂ। ਮੈਂ ਕਿਹਾ ਇਸ 'ਤੇ ਨਾ ਮੈਂ ਚੌਕ ਲਾ ਕੇ ਰੱਖੂੰਗੀ ਵੀ ਕੀੜੀਆਂ ਨਾ ਲੱਗਣ, ਕਿਉਂਕਿ ਡੇਲੀ ਡੇਲੀ ਤਾਂ ਧੋਤਾ ਵੀ ਨਹੀਂ ਜਾਂਦਾ ਨਾ, ਆਪਾਂ ਕਈ ਦਿਨਾਂ ਬਾਅਦ ਧੋਂਦੇ ਹਾਂ। ਤੇ ਚਲੋ ਜੀ, ਮੈਂ ਕਿਹਾ ਸੀਗਾ ਹੁਣ ਟਾਈਮ ਹੋ ਗਿਆ ਸੀਗਾ, 11 ਵੱਜ ਗਏ ਸੀਗੇ ਇੱਥੇ। ਅਸੀਂ ਥੋੜ੍ਹਾ ਲੇਟ ਹੀ ਬਣਾਉਂਦੇ ਹੁੰਦੇ ਹਾਂ ਫੁਲਕਾ, ਕਿਉਂਕਿ ਲੇਟ ਉੱਠਦੇ ਆ, ਫਿਰ ਦੋ ਵਾਰੀ ਚਾਹ ਪੀ ਲੈਂਦੇ ਆ, ਤੇ ਤਾਂ ਕਰਕੇ ਫੁਲਕੇ ਦੀ ਕਾਹਲੀ ਨਹੀਂ ਕਰਦੇ ਗੇ। ਤੇ ਇਸ ਕਰਕੇ ਮੈਂ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਫੁਲਕੇ ਦਾ ਕੰਮ ਕਰਦੀ ਹੁੰਦੀ। ਵੈਸੇ ਆਮ ਪਿੰਡਾਂ ਦੇ ਵਿੱਚ 8, 8:30 ਖਾ ਲੈਂਦੇ ਆ।
ਲੈ ਕੇ ਵੀ ਕੋਈ ਨਹੀਂ ਜਾਂਦੇ।
ਕੀ ਬਣ ਕੇ ਆਇਆ?
ਫੁੱਲਾਂ ਵਾਲੇ ਹੱਥ ਵਿਖਾਈਂ, ਕਿਹੜੇ ਫੁੱਲਾਂ ਵਾਲੇ ਆ? ਆ ਫੁੱਲ, ਕੁੜਤੇ ਦੇ ਫੁੱਲ ਕਿਵੇਂ ਲੱਗੇ, ਵੇਖਾਂ। ਹਾਂ, ਵੇਖਾਂ। ਇਹ ਪੁਰਾਣੀ ਲੀੜੀ ਹੈ, ਇਹ ਥੋੜਾ ਨਵੀਂ ਹੈ।
ਨਵੀਂ ਹੈ।
ਨਾ, ਨਾ।
ਕਿੱਥੇ ਪਾ ਕੇ ਜਾਣਾ?
ਕਾਕਾ ਵੇਖਣ ਜਾਣਾ ਅੱਜ।
ਅੱਛਾ, ਆਹ ਕੱਪੜੇ ਪਾ ਕੇ ਜਾਈ ਜਾਂਦਾ? ਤੇ ਕਾਕਾ ਕਹੂਗਾ, ਮੇਰਾ ਬਾਈ ਤਾਂ ਸੋਹਣਾ ਨਹੀਂ ਲੱਗੀ ਜਾਂਦਾ।
ਹਾਂ। ਹਾਂ।
ਦੰਦਾਂ
ਦੰਦਾਂ ਦੇ ਅੰਦਰ ਤਾਂ ਹੈਗਾ ਕਾਕਾ।
ਤੁਸੀਂ ਦੇ ਤੇ ਆਏ ਹੋ।
ਚੱਲ ਵਧਾਈਆਂ ਫਿਰ ਤੁਹਾਨੂੰ।
ਵਧਾਈਆਂ ਦੇ ਦਿਓ।
ਗੁਰਸਾਂਝ, ਤੁਹਾਨੂੰ ਬਹੁਤ ਬਹੁਤ ਵਧਾਈਆਂ ਛੋਟੇ ਜਿਹੇ ਕਾਕੇ ਦੀਆਂ।
ਛੋਟੇ ਕਾਕੇ ਦੀਆਂ ਵਧਾਈਆਂ ਵੀ ਤੈਨੂੰ। ਹਾਂ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਬੁਲਾਇਆ ਈ ਕਾਕੇ ਨੂੰ, ਚੰਗਾ? ਠੀਕ ਹੈ?
ਸਤਿ ਸ੍ਰੀ ਅਕਾਲ ਬੁਲਾਇਆ ਈ।
ਨਹੀਂ ਬੁਲਾ ਕੇ ਆਉਂਦਾ ਮਾਲਵੇ ਦਾ ਜੱਟ।
ਕਾਕਾ ਫਿਰ ਗੁੱਸੇ ਹੋ ਜੂਗਾ, ਆਖੂ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ।
ਸਵੇਰੇ ਤਾਂ ਮੈਨੂੰ ਵਧਾਈਆਂ ਦੇਈ ਜਾਂਦਾ ਸੀਗਾ ਤੇ ਹੁਣ ਕਹਿੰਦਾ ਨਹੀਂ ਦੇ ਕੇ ਆਉਂਦਾ। ਚੱਲ ਕੋਈ ਨਾ, ਅਸੀਂ ਕਾਕੇ ਨੂੰ ਆਪੇ ਦੇ ਦਾਂਗੇ ਵਧਾਈਆਂ, ਠੀਕ ਹੈ?
ਆ ਝੱਗਾ ਬਦਲਣੀ ਓਏ, ਆ ਝੱਗਾ ਬਦਲਣੀ ਯਾਰ ਤੂੰ, ਮੈਨੂੰ ਇਹ ਨਹੀਂ ਸੋਹਣਾ। ਇੱਧਰ, ਇੱਧਰ ਮੂੰਹ ਕਰ ਮੇਰੇ ਕੰਨੀ, ਆ ਝੱਗਾ।
ਉੱਚੀ ਪੈਂਟ ਪਾਈ ਐ, ਨਾਲ ਜੁੱਤੀ ਪਾਈ ਐ।
ਨਾ, ਨਾ, ਥੱਲਿਓਂ ਵੇਖ, ਨਾ ਪੈਂਟ, ਨਾ ਕੋਈ ਜਰਾਬਾਂ, ਨਾ ਕੋਈ ਨੋਟ, ਨਾ
ਸਹੀ ਗੱਲ ਐ। ਆ ਇਹਦੇ ਕੱਪੜੇ ਥੋੜ੍ਹਾ ਇਹਨੇ ਮੰਗ ਕੇ ਪਾਏ ਆ।
ਹੁਣ ਮੈਂ ਨਹਾਉਣ ਲੱਗਿਆ ਨਾ, ਨਵੇਂ ਪਾ ਕੇ ਜਾਊਂਗਾ ਜਮਾਂ, ਵੇਖੀ ਜਾਈਂ ਤੂੰ।
ਪਾਈ ਹੈ, ਮੰਗ ਕੇ ਪਾਈ ਹੈ।
ਹੁਣ ਮੈਂ ਨਹਾਉਣ ਲੱਗਦਾ।
ਹੁਣ ਨਹਾਉਣ ਲੱਗਦਾ, ਨਵੇਂ ਲੀੜੇ ਪਾਉਂਗਾ ਮੈਂ, ਨਵੀਂ ਪੱਗ ਬੰਨੂੰਗਾ।
ਪ੍ਰੈਸ ਕੀਤੇ ਹੋਏ।
ਹੈਂ, ਨਵੀਂ ਬੂਟ ਪਾਉਂਗਾ, ਨਵੀਆਂ ਜਰਾਬਾਂ ਪਾਉਂਗਾ, ਸਾਰਾ ਨਵਾਂ ਪਾ ਕੇ ਜਾਊਂਗਾ ਕਾਕੇ ਕੋਲੇ।
ਮੈਂ ਸੈਂਡਲ ਲਾ ਕੇ ਜਾਊਂਗਾ, ਵੈਲੀ ਪਾ ਕੇ ਜਾਊਂਗਾ, ਘੜੀ ਬੰਨ੍ਹ ਕੇ ਜਾਊਂਗਾ ਸੋਨੇ ਦੀ।
ਸੋਨੇ ਦੀ ਘੜੀ?
ਸੋਨੇ ਦੀ ਚੈਨ ਬੰਨ੍ਹ ਕੇ ਜਾਊਂਗਾ, ਐਨਕਾਂ ਲਾ ਕੇ ਜਾਊਂਗਾ ਪਾਪੇ ਦੇ ਨੂੰ। ਇਹ ਤੇ ਪਾਪਾ ਉਹ ਪਾਊਗਾ, ਉਹ ਪਾਪੇ ਤੋਂ ਲਿਆ, ਉਹ ਮੇਰੇ ਤੋਂ ਲਿਆ, ਉਹ ਪਾਪਾ ਪਾ ਕੇ ਜਾਊਗਾ, ਉਹ ਮੈਂ ਪਾ ਦੂੰਗਾ। ਵੈਲੀ ਪਾਊਗਾ ਪਾਪਾ, ਮੈਂ ਵੈਲੀ ਪਾ ਲੂੰਗਾ।
ਨਹੀਂ, ਨਹੀਂ।
ਵੈਲੀ ਤਾਂ ਬੁੜੀਆਂ ਦੀ ਹੁੰਦੀ ਆ।
ਵੈਲੀ ਤਾਂ ਬੁੜੀਆਂ ਪਾਉਂਦੀਆਂ ਯਾਰ।
ਵੈਲੀ ਤਾਂ ਬੁੜੀਆਂ ਪਾਉਂਦੀਆਂ।
ਬੁੜੀਆਂ ਪਾਉਂਦੀਆਂ ਵੈਲੀ। ਤੂੰ ਬੰਦਾ ਆਖੀ ਜਾਂਦਾ ਵੈਲੀ ਪਾ ਕੇ ਜਾਊਂਗਾ।
ਮੇਰੇ ਤੋਂ ਦੂਜੀ ਵੈਲੀ ਹੈ ਮੁੰਡੇ ਵਾਲੀ।
ਮੁੰਡੇ ਵਾਲੀ ਵੈਲੀ।
ਮੁੰਡੇ ਵਾਲੀ ਵੈਲੀ ਹੁੰਦੀ ਨਹੀਂ।
ਹੁੰਦੀ ਹੈ, ਨਾ, ਮੇਰੇ ਨਾ, ਹੁੰਦੀ ਹੈ।
ਨਾ, ਨਾ, ਤੂੰ ਤਾਂ ਫਿਰ ਬੁੜੀਆਂ ਵਾਲੇ ਲੀੜੇ ਪਾਏਂਗਾ ਯਾਰ। ਹੈ ਕਿ ਨਹੀਂ ਅੱਬਲ ਨਾ ਹੋਏ ਤਾਂ, ਹੈਂ? ਬੁੜੀਆਂ ਕੇ
ਸੋਨੇ ਵਾਲੀ ਘੜੀ ਬੁੜੀਆਂ ਬੰਨ੍ਹਦੀਆਂ ਹੁੰਦੀਆਂ।
ਬੁੜੀਆਂ ਪਾਉਂਦੀਆਂ ਹੁੰਦੀਆਂ ਵੈਲੀ ਤਾਂ।
ਇੱਥੇ ਮੈਂ ਕੰਮ ਖਤਮ ਕਰਨ ਤੋਂ ਬਾਅਦ ਮੈਂ ਪਾ ਰਹੀ ਸੀ ਲੱਸੀ ਬੂਟਿਆਂ ਨੂੰ, ਕਿਉਂਕਿ ਖੱਟੀ ਲੱਸੀ ਬੂਟਿਆਂ ਨੂੰ ਪਾਓ ਨਾ ਤਾਂ ਬੂਟਿਆਂ ਨੂੰ ਫਲ ਬਹੁਤ ਲੱਗਦਾ ਆ। ਤੇ ਇਸ ਕਰਕੇ ਮੈਂ ਪਾ ਰਹੀ ਸੀਗੀ ਬਦਾਮਾਂ ਦੇ ਬੂਟੇ ਨੂੰ। ਕਿੰਨੇ ਲੱਗੇ ਹੋਏ ਆ ਬਦਾਮ ਇੱਧਰ, ਭਰਿਆ ਪਿਆ ਬੂਟਾ। ਹੁਣ ਸਾਡੇ ਘਰ ਦੇ ਬਦਾਮ ਹੋ ਜਾਣਗੇ। ਲੱਸੀ ਪਾਤੀ, ਥੋੜ੍ਹਾ ਜੜ੍ਹਾਂ 'ਚ ਹੋਰ ਪਾ ਦਾਂ। ਉਹਨਾਂ ਨੂੰ ਬਦਾਮ ਵਾਹਵਾ ਲੱਗਣਗੇ। ਉਹ ਜਿਹੜੇ ਫੁੱਲ ਖਿੜੇ ਸੀ ਨਾ, ਸਾਰੇ ਮੁਰਝਾ ਗਏ ਨਾ, ਸਾਰਿਆਂ ਦੇ ਬਦਾਮ ਲੱਗਣੇ ਸ਼ੁਰੂ ਹੋ ਗਏ। ਕਿੰਨੇ ਦੇ ਗੁੱਛੇ ਲੱਗੇ ਪਏ ਇੱਧਰ, ਬਦਾਮ ਵੀ ਬਦਾਮ ਹੋ ਜਾਣਗੇ ਘਰ ਦੇ ਹੁਣ। ਹੁਣ ਆਪਾਂ ਇੱਧਰ ਜਾ ਰਹੇ ਸੀ ਛਿੱਟੀਆਂ ਵਾਲੇ ਹੱਤੇ 'ਚ। ਇੱਧਰ ਨੇ ਇੱਕ ਛੋਟਾ ਗਮਲਾ ਟੁੱਟਿਆ ਹੋਇਆ, ਉਹ ਸਿੱਟਣ ਜਾ ਰਹੇ ਸੀ। ਨਾਲ ਤੁਹਾਨੂੰ ਹੱਤਾ ਦਿਖਾਉਂਦੇ ਛਿੱਟੀਆਂ ਵਾਲਾ। ਇਹ ਸਾਡੀਆਂ ਛਿੱਟੀਆਂ ਸਾਰੀਆਂ। ਇਹ ਇੱਧਰ ਹਜੇ ਬਲਗਮ ਨਹੀਂ ਕੀਤਾ ਹੋਇਆ। ਬਲਗਮ ਪਤਾ ਕਿਹਨੂੰ ਕਹਿੰਦੇ ਆ? ਦੱਸੋ ਕਮੈਂਟ ਕਰਕੇ ਕਿਹਨੂੰ ਕਹਿੰਦੇ ਆ ਬਲਗਮ। ਰੂੜੀ ਜਿਹੜੀ ਅਸੀਂ ਖੇਤ ਹੀ ਲਾਏ ਹੁੰਦੇ ਆ, ਬਸ ਇੱਧਰ ਛਿੱਟੀਆਂ ਛਿੱਟੀਆਂ ਰੱਖੀਆਂ ਹੋਈਆਂ। ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਤੇ ਇਹ ਕੰਮ ਮੇਰਾ ਕੱਲ੍ਹ ਦਾ ਹੀ ਪੈਂਡਿੰਗ ਪਿਆ ਸੀਗਾ। ਇਹ ਮੈਂ ਸਾਰੇ ਜਿਵੇਂ ਛੱਤ ਤੇ ਗੰਢੇ ਰੱਖੇ ਹੋਏ ਆ ਤੇ ਕੁਛ ਗੰਢੇ ਜਿਵੇਂ ਲਿਆਂਦੇ ਸੀਗੇ, ਕੁਛ ਤਾਂ ਜਿਵੇਂ ਭੂਕਾਂ ਜਿਹੀਆਂ ਵਾਲੇ ਨਾ, ਉਹ ਤਾਂ ਅੱਡ ਰੱਖ ਲਏ ਸੀਗੇ ਵੀ ਉਹ ਸਬਜ਼ੀ ਵਗੈਰਾ 'ਚ ਕੱਟ ਕੇ ਪਾ ਲਈਦੀ ਆ, ਜਿਨ੍ਹਾਂ 'ਚ ਭੂਕਾਂ ਜ਼ਿਆਦਾ ਨਿਕਲ ਆਈਆਂ। ਤੇ ਕਿਉਂਕਿ ਆਪਾਂ ਇਕੱਠੇ ਲੈ ਲੈਂਦੇ ਆ ਨਾ ਪਿੰਡਾਂ ਦੇ ਵਿੱਚ, ਜਿਵੇਂ ਦੋ ਗੱਟੇ, ਤਿੰਨ ਗੱਟੇ ਇਕੱਠੇ ਲੈ ਲਈਦੇ ਆ, ਤੇ ਇਸ ਕਰਕੇ ਕਈ ਗੰਢਿਆਂ ਦੇ ਵਿੱਚ ਭੂਕਾਂ ਜਿਹੀਆਂ ਨਿਕਲ ਗਈਆਂ ਸੀਗੀਆਂ। ਤੇ ਇਹ ਹੁਣ ਹੋਰ ਲਾਹ ਕੇ ਲਿਆਂਦੇ ਸੀਗੇ ਬਿਨਾਂ ਭੂਕਾਂ ਦੇ, ਜਿਵੇਂ ਸਲਾਦ ਵਗੈਰਾ 'ਚ ਖਾਣਾ ਹੁੰਦੇ ਨਾ, ਉਸ ਕਰਕੇ। ਤੇ ਇਹ ਮੈਂ ਹੁਣ ਟੋਕਰੀ ਸਾਫ਼ ਕਰਕੇ ਟੋਕਰੀ ਦੇ ਵਿੱਚ ਪਾ ਰਹੀ ਸੀਗੀ। ਤੇ ਅਖਬਾਰ ਵਿਛਾਉਂਦੇ ਹੁੰਦੇ ਆ, ਪਰ ਅਖਬਾਰ ਹੁਣ ਜਿਵੇਂ ਸਿਆਲਾਂ ਦੇ ਵਿੱਚ ਜਿਵੇਂ ਖਤਮ ਹੋ ਗਿਆ ਨਾ, ਅੱਗ ਉੱਗ ਬਾਲੀ ਦੀ ਹੈ ਤਾਂ ਖਤਮ ਹੀ ਹੋ ਗਿਆ ਸੀ। ਇਸ ਕਰਕੇ ਟੋਕਰੀ 'ਚ ਵਿਛਾਉਣ ਨੂੰ ਮੈਨੂੰ ਅਖਬਾਰ ਤਾਂ ਲੱਭਿਆ ਨਹੀਂ। ਜੇ ਅਖਬਾਰ ਵਿਛਾਈ ਹੋਵੇ ਫਿਰ ਵਧੀਆ ਵੀ ਛਿਲਕੇ ਵਗੈਰਾ ਥੱਲੇ ਨਹੀਂ ਉਤਰਦੇ ਹੈ ਨਾ, ਵੀ ਡਿੱਗਦੇ ਨਹੀਂ ਗੇ ਛਿਲਕੇ।
ਤੇ ਪਰ ਮੈਂ ਚੁੱਕ ਕੇ ਪਾ ਰਹੀ ਸੀਗੀ ਵੀ ਤਾਂ ਕਿ ਛਿਲਕਿਆਂ ਦਾ ਭੂਰ ਜਿਹਾ ਜਿਹੜਾ ਥੱਲੇ ਨਾ ਡਿੱਗੇ, ਖਲਾਰਾ ਨਾ ਪਵੇ। ਤੇ ਅੱਜ ਮੈਂ ਆਹ ਔਰੇਂਜ ਵਾਲਾ ਸੂਟ ਪਾਇਆ ਸੀਗਾ ਤੇ ਬੱਚੇ ਨਾ ਮੈਨੂੰ ਹੱਸਣ ਲੱਗ ਗਏ, ਕਹਿੰਦੇ ਮੈਡਮ ਅੱਜ ਤਾਂ ਤੁਸੀਂ ਔਰੇਂਜ ਔਰੇਂਜ ਬਣੇ ਹੋਏ ਹੋ, ਸੰਤਰਾ ਲੱਗ ਰਹੇ ਹੋ ਅੱਜ। ਤੇ ਵਧੀਆ, ਬੱਚੇ ਹਲਕਾ ਫੁਲਕਾ ਮਜ਼ਾਕ ਕਰ ਹੀ ਲੈਂਦੇ ਆ। ਤੇ ਅੱਜ ਕੱਲ੍ਹ ਦਾ ਟਾਈਮ ਵੀ ਇਹੋ ਜਿਹਾ ਵੀ ਪੇਰੈਂਟਸ ਜਾਂ ਟੀਚਰ ਥੋੜ੍ਹੇ ਬੱਚਿਆਂ ਦੇ ਨਾਲ ਫਰੈਂਡਲੀ ਰਹਿਣ ਤਾਂ ਵਧੀਆ ਰਹਿੰਦਾ ਹੈ ਨਾ। ਵੀ ਠੀਕ ਹੈ ਵੀ ਪੜ੍ਹਾਈ ਵੀ ਜ਼ਰੂਰੀ ਹੈ, ਪਰ ਥੋੜ੍ਹਾ ਜਿਹਾ ਹਾਸੀ ਮਜ਼ਾਕ ਵੀ ਜ਼ਰੂਰੀ ਹੈ। ਤੇ ਇੱਥੇ ਮੈਂ ਗੰਢੇ ਪਾਤੇ ਸੀਗੇ ਤੇ ਹੁਣ ਮੈਂ ਲਸਣ ਜਿਹੜਾ ਇਹ ਕੱਟ ਕੇ ਪਾ ਰਹੀ ਸੀਗੀ। ਇਹ ਅਸੀਂ ਜਿਵੇਂ ਰੱਖਿਆ ਹੋਇਆ, ਹੁਣ ਤਾਂ ਜਿਵੇਂ ਖਤਮ ਹੋਣ ਵਾਲਾ ਹੀ ਹੈ, ਇੱਕ ਅੱਧੀ ਪੂੜੀ ਰਹਿ ਗਈ ਹੈ, ਖਤਮ ਹੋਣ ਵਾਲਾ ਹੀ ਹੈ। ਤੇ ਨਾਲੇ ਸਿਆਲ ਦੇ ਵਿੱਚ ਤਾਂ ਜ਼ਿਆਦਾ ਲੱਗਦਾ ਹੀ ਆ, ਗਰਮੀ ਦੇ ਵਿੱਚ ਇੰਨਾ ਨਹੀਂ ਲੱਗਦਾ ਗਾ। ਤੇ ਹੁਣ ਤਾਂ ਜਿਵੇਂ ਚਲੋ ਹੁਣ ਤਾਂ ਨਵਾਂ ਆ ਹੀ ਜਾਣਾ ਨਾ, ਜਿਹੜਾ ਕਿਆਰੀਆਂ ਦੇ ਵਿੱਚ ਬੀਜਿਆ ਹੋਇਆ ਉਹ ਪੱਟ ਕੇ ਲੈ ਹੀ ਆਉਣਾ ਆ। ਤੇ ਬਸ ਇਹ ਇੱਕ ਦੋ ਪੁੜੀਆਂ ਰਹਿ ਗਈਆਂ ਸੀਗੀਆਂ ਸਾਫ਼ ਕਰਨ।
ਜੀ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਟਿਊਸ਼ਨ ਪੜ੍ਹਾ ਕੇ ਆਏ ਸੀਗੇ। ਸਬਜ਼ੀ ਅੱਜ ਕੋਈ ਨਹੀਂ ਬਣਾਈ ਗਈ ਕਿਉਂਕਿ ਸਬਜ਼ੀ ਵਾਸਤੇ ਕੋਈ ਆਪਸ਼ਨ ਹੀ ਹੈ ਨਹੀਂ ਸੀ। ਪਹਿਲਾਂ ਜਿਵੇਂ ਘਰ ਦੀਆਂ ਸਬਜ਼ੀਆਂ ਬੀਜੀਆਂ ਹੋਈਆਂ ਸੀਗੀਆਂ ਨਾ, ਤਾਂ ਫਿਰ ਇਹ ਹੁੰਦਾ ਸੀ ਵੀ ਆਹ ਬਣਾ ਲਈਏ, ਉਹ ਬਣਾ ਲਈਏ। ਐਤਕੀ ਬਹੁਤ ਔਖਾ ਹੋ ਗਿਆ। ਚਲੋ ਹੁਣ ਬੀ ਲਾ ਰਹੇ ਸੀਗੇ ਗਰਮੀਆਂ ਵਾਲੀਆਂ ਸਬਜ਼ੀਆਂ ਦੇ ਤੇ ਅੱਜ ਲੱਭ ਕੇ ਰੱਖੇ ਆ ਵੀ ਭਿੰਡੀਆਂ ਵਗੈਰਾ ਲਾ ਦਿੰਨੇ ਆ। ਤੇ ਇਸ ਕਰਕੇ ਅੱਜ ਮੈਂ ਕਿਹਾ ਹੋਰ ਤਾਂ ਕੁਛ ਨਹੀਂ ਗਿਆ ਤੇ ਗੰਢਿਆਂ ਦੀ ਬਣਾ ਲੈਂਦੇ ਦੁੱਧ ਵਾਲੀ ਸਬਜ਼ੀ। ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ। ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਕਿਹੋ ਜਿਹਾ ਲੱਗਿਆ ਵਲੌਗ ਤੇ ਕਿਹੋ ਜਿਹਾ ਵਲੌਗ ਆਪਾਂ ਬਣਾਇਆ ਕਰੀਏ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।